ਸਾਰਿਆਂ ਭਰਾਵਾਂ ਦਾ ਇੱਥੇ ਆਉਣ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਜੇ ਤੇ ਅੱਜ ਮੇਰੇ ਘਰ ਆਏ ਜੀ, ਧੰਨਵਾਦ ਤੁਹਾਡਾ। ਦੂਸਰਾ, ਉਸ ਸੱਚੇ ਪਾਤਸ਼ਾਹ ਦਾ, ਬਾਬਾ ਬੁੱਢਾ ਸਾਹਿਬ ਜੀ ਦਾ, ਧੰਨ ਧੰਨ ਬਾਬਾ ਜੱਲਣ ਜੀ ਦਾ, ਜਿਨ੍ਹਾਂ ਨੇ ਇੰਨੀ ਵੱਡੀ ਕਿਰਪਾ ਸਾਡੇ ਤੇ, ਸਾਡੀ ਪਾਰਟੀ ਤੇ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਤੇ ਜਿਤਾ ਕੇ ਜਿਹੜਾ ਸਾਨੂੰ ਬੜੀ ਵੱਡੀ ਲੀਡ ਨਾਲ ਜਿਹੜਾ ਮਾਣ ਬਖਸ਼ਿਆ ਵਾ, ਉਹਨਾਂ ਦਾ ਪਹਿਲਾਂ ਧੰਨਵਾਦ ਕਰਦੇ ਹਾਂ।
ਇਹ ਹਮੇਸ਼ਾ ਹੀ ਤੁਹਾਨੂੰ ਮਾਣ ਮਿਲਦਾ ਰਿਹਾ ਇਸ ਇਲਾਕੇ ਦੇ ਵਿੱਚ।
ਵੇਖੋ ਜੀ, ਉਹ ਨਿਮਾਣਾ ਜਿਹਾ ਮੈਂ ਇੱਕ ਸਧਾਰਨ ਜਿਹਾ ਇੱਕ ਸਰਪੰਚ ਹੀ ਆ, ਇੱਕ ਲੋਕਾਂ ਦਾ, ਕਿਸੇ ਦਾ ਪੁੱਤ ਆ, ਕਿਸੇ ਦਾ ਭਰਾ ਵਾਂ, ਇੱਕ ਵਰਕਰ ਹੋਣ ਦੇ ਨਾਤੇ ਜਾਂ ਲੋਕ ਮੈਨੂੰ ਤੇ ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ, ਮੇਰੇ ਵੱਡੇ ਸੋਨੂ ਵੀਰ ਚੀਮਾ ਜੀ ਨੂੰ ਪਿਆਰ ਕਰਦੇ ਆ, ਤੇ ਜਿਹੜਾ ਤੁਸੀਂ ਸਾਰੇ ਇਹ ਨਾਂ ਦਿੰਦੇ ਜੇ ਭੈਣ ਭਰਾ, ਮੈਂ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ। ਦੂਸਰਾ ਇਹ ਵੇਖੋ, ਜਿਹੜੀ ਇਹ ਇਲੈਕਸ਼ਨ ਸੀ, ਇਹ ਬੜੀ ਸਿੰਸੀਅਰ ਤੇ ਬੜੀ ਔਖੀ ਇਲੈਕਸ਼ਨ ਸੀ, ਜਿਹਦੇ ਵਿੱਚ ਇਹ ਸਾਰੇ ਭੈਣ ਭਰਾਵਾਂ ਦਾ ਇੱਕੋ ਇੱਕ ਮੁੱਦਾ ਸੀ ਸਾਡੇ ਸਾਰੇ ਹਲਕੇ ਦਾ, ਤਰਨਤਾਰਨ ਖਾਸ ਕਰਕੇ, ਵੀ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ। ਸ਼ਾਂਤੀ ਨਾਲ ਲੋਕ ਆਪਣੇ ਘਰ 'ਚ ਰਹਿਣਾ ਚਾਹੁੰਦੇ ਆ, ਆਪਣਾ ਕੰਮ ਕਰਨਾ ਚਾਹੁੰਦੇ ਆ, ਆਪਣੇ ਪਰਿਵਾਰ 'ਚ ਵਾਪਸ ਘਰ ਆਉਣਾ ਚਾਹੁੰਦੇ ਆ। ਇਸ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਮੁੱਦਾ ਸੀ। ਬਾਕੀ ਵੇਖੋ, ਕੰਮ ਜਿਹੜੇ ਡਿਵੈਲਪਮੈਂਟ ਉਹ ਚੱਲਦੀਆਂ ਰਹਿੰਦੀਆਂ ਨੇ। ਜੇ ਕੋਈ ਬੰਦਾ ਆਪਣੇ ਸਵੇਰੇ ਕਮਾਈ ਕਰਨ ਨੂੰ ਸ਼ਹਿਰ ਜਾਂਦਾ ਜਾਂ ਆਪਣੇ ਕਾਰੋਬਾਰ ਤੇ ਜਾਂਦਾ, ਜੇ ਉਹ ਆਪਣੇ ਘਰ ਹੀ ਨਹੀਂ ਵਾਪਸ ਆਪਣੇ ਪਰਿਵਾਰ 'ਚ ਆ ਸਕੇ, ਤੇ ਉਹਦਾ ਇੱਕ ਜਵਾਬ ਦਿੱਤਾ ਲੋਕਾਂ ਨੇ ਵੀ ਸਾਨੂੰ ਸੇਫਟੀ, ਸਾਨੂੰ ਘਰ ਦੀ ਪ੍ਰਾਪਰਟੀ, ਮਤਲਬ ਵੀ ਸਾਨੂੰ ਸ਼ਾਂਤੀ ਨਾਲ ਹੀ ਸੋਈਏ। ਤੇ ਇਹਦਾ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਸਾਰੇ ਪੰਜਾਬ ਨੂੰ ਵੀ ਗੁੰਡਾ ਰਹਿਤ ਇਲੈਕਸ਼ਨ ਸਾਨੂੰ ਚਾਹੀਦੀ ਹੈ, ਕੋਈ ਗੁੰਡਾ ਨਹੀਂ, ਗੈਂਗਸਟਰਵਾਦ ਨਹੀਂ ਸਾਨੂੰ ਚਾਹੀਦਾ।
ਚੋਣ
ਭਗਵੰਤ ਮਾਨ ਜੀ ਦੇ ਤੁਹਾਡੇ ਇਲਾਕੇ 'ਚ ਆਉਣ ਨਾਲ
ਬਹੁਤ ਬਲ ਮਿਲਿਆ ਜੀ। ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ, ਵੇਖੋ ਜੀ, ਪਹਿਲੀ ਵਾਰ ਸਾਡੇ ਕੋਲ ਮੁੱਖ ਮੰਤਰੀ ਪੰਜਾਬ ਸਾਡੇ ਹਲਕਿਆਂ 'ਚ ਆਏ ਨੇ। ਵੇਖੋ, ਇਹ ਚਲੋ ਨਾ ਇਲੈਕਸ਼ਨ ਹੁੰਦੀ, ਨਾ ਜਿਮਨੀ ਚੋਣ ਆਉਂਦੀ, ਤੇ ਉਸ ਤਰ੍ਹਾਂ ਹੀ ਮਿਲਦੇ ਸੀ ਸੀਐਮ ਸਾਹਿਬ ਨੂੰ ਕਿਤੇ ਨਾ ਕਿਤੇ ਆਪਾਂ ਕਿਤੇ ਪ੍ਰੋਗਰਾਮਾਂ ਤੇ ਜਾਂ ਆਪਣੇ ਡਿਵੈਲਪਮੈਂਟ ਵਾਸਤੇ ਜਾਂਦੇ ਸੀ। ਪਰ ਜਿਮਨੀ ਚੋਣ ਹੋਣ ਕਰਕੇ ਉਹਨਾਂ ਨੇ ਸਾਨੂੰ ਨੇੜੇ ਹੋ ਕੇ ਜਾਣਿਆ ਵਾ ਸਾਡੇ ਹਲਕੇ ਨੂੰ, ਔਰ ਡਿਵੈਲਪਮੈਂਟ ਦੇ ਵਾਅਦੇ ਕੀਤੇ ਉਹਨਾਂ ਨੇ। ਲੋਕਾਂ ਨੂੰ ਆਸ ਜਾਗੀ ਵੀ ਸੀਐਮ ਕੋਈ ਆਇਆ ਸਾਡੇ ਹਲਕੇ ਦੇ ਵਿੱਚ ਔਰ ਸਾਨੂੰ ਡਿਵੈਲਪਮੈਂਟ ਵੀ ਕਰੂਗਾ ਔਰ ਜਿਹੜੀ ਗੁੰਡਾਗਰਦੀ ਹੈ, ਜਿਹੜੀ ਮਤਲਬ ਗੈਂਗਸਟਰਵਾਦ ਨੂੰ ਖਤਮ ਕਰਨ ਦਾ ਜਿਹੜਾ ਪ੍ਰਣ ਲਿਆ ਵਾ ਸਾਡੀ ਆਮ ਆਦਮੀ ਪਾਰਟੀ ਨੇ, ਬਹੁਤ ਯਕੀਨ ਵਿਸ਼ਵਾਸ ਕੀਤਾ ਜੀ। ਉਸ ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਡਰ ਕੇ ਆਪਾਂ ਆਨੇ ਆ ਖਤਮ ਕਰਨਾ ਜਾਂ ਨਾ ਕਰਨਾ, ਉਹ ਪ੍ਰਮਾਤਮਾ ਦੇ ਹੱਥ ਵੱਸ, ਬੰਦਾ ਤੇ ਬੰਦੇ ਤੋਂ ਤਕੜਾ ਨਹੀਂ ਹੁੰਦਾ, ਮੈਂ ਇਹ ਗੱਲ ਕਹਿਣਾ। ਪਰ ਸਾਡਾ ਸਾਰਿਆਂ ਨਾਲ ਪਿਆਰ ਹੀ ਇੰਨਾ ਕੁ ਆ ਕਿ ਅਸੀਂ ਸਾਰੇ ਇੱਕ ਮੁੱਠ ਆ ਤੇ ਇਹ ਸਾਬਤ ਹੋ ਚੁੱਕਿਆ ਵਾ ਵੀ ਸਾਡੇ ਜਿੰਨੇ ਵੀ ਮੇਰੇ ਭਰਾ ਦੇ ਯਾਰ ਸੱਜਣ ਜਾਂ ਮੇਰੇ ਨਾਲ ਪਿਆਰ ਕਰਨ ਵਾਲੇ ਜਾਂ ਸਾਡੀ ਪੰਚਾਇਤ ਸੀ ਸਾਡੀ, ਅਸੀਂ ਇੱਕ ਮੁੱਠ ਹੀ ਰਹੇ। ਡੇ ਬਾਈ ਡੇ ਅਸੀਂ ਮਜ਼ਬੂਤ ਹੁੰਦੇ ਰਹੇ ਆ ਔਰ ਅਸੀਂ ਟੁੱਟੇ ਨਹੀਂ। ਤੇ ਅਸੀਂ ਦਿਖਾਇਆ ਵਾ ਸਾਡੇ ਸਾਰੇ ਤਰਨਤਾਰਨ ਹਲਕੇ ਨੂੰ ਕਿ ਸਾਡਾ ਜਿਹੜਾ ਇਕੱਠ ਆ, ਏਦਾਂ ਤੁਸੀਂ ਵੀ ਸਾਰੇ ਰਲ ਮਿਲ ਕੇ, ਇਕੱਠ ਨਾਲ ਦੀ ਰੀਸ ਨਹੀਂ ਹੁੰਦੀ।
ਕਾਂਗਰਸੀ।
ਵੇਖੋ ਜੀ, ਹੁਣ ਜੇ ਵਿਰੋਧੀ ਧਿਰ ਇਹੋ ਜਿਹੀਆਂ ਗੱਲਾਂ ਕਰਨ ਤੇ ਉਤਰ ਆਉਣ ਤੇ ਕਾਹਦੀ ਸੈਟਿੰਗ ਹੋਈ ਜੀ? ਅਸੀਂ ਕਿਹਾ ਸੀ ਵੀ ਤੁਸੀਂ ਕਿਸੇ ਦੇ ਖਿਲਾਫ ਬੋਲੋ ਜੀ? ਐਡੇ ਵੱਡੇ ਸਾਡੇ ਬੂਟਾ ਜੀ ਤੇ ਹਨਾ ਜੀ, ਤੇ ਉਹਨਾਂ ਦੇ ਬਾਰੇ ਕੋਈ ਗਲਤ ਟਿੱਪਣੀ ਮੈਨੂੰ ਤੇ ਕਿਸੇ ਨੂੰ ਵੀ ਬਰਦਾਸ਼ਤ ਨਾ ਹੋਣ ਦੇ ਕਾਬਲ ਆ। ਖਾਸ ਕਰਕੇ ਵੇਖੋ ਜੀ, ਸਾਨੂੰ ਜਿੰਨੀ ਵੀ ਸਗੋਂ ਛੋਟੀ ਬਰਾਦਰੀ ਪਿਆਰ ਕਰਦੀ ਆ, ਜਿੰਨਾ ਸਾਨੂੰ ਇਹ ਬਰਾਦਰੀ ਪਿਆਰ ਦਿੱਤਾ ਵਾ, ਤੇ ਮੈਨੂੰ ਹੋ ਸਕਦਾ ਵੀ ਅਸੀਂ ਭਾਵੇਂ ਦੋ ਚਾਰ ਪਰਿਵਾਰਾਂ ਨੇ ਕਿਤੇ ਘੱਟ ਵੋਟਾਂ ਪਾ ਦਈਏ, ਹਮੇਸ਼ਾ ਹੀ ਸਾਨੂੰ ਛੋਟੀ ਬਰਾਦਰੀ ਵੋਟ ਪਾਉਂਦੀ ਹੈ। ਇਹਨਾਂ ਦਾ ਧੰਨਵਾਦ ਕਰਦੇ ਨੇ।
ਸ਼੍ਰੋਮਣੀ ਅਕਾਲੀ ਦਲ ਕਹਿੰਦੀ ਪਈ
ਡਿਫਰੈਂਸ ਵੇਖੋ ਕਿੰਨਾ ਵਾ, ਕਿਹੜੀ ਵੱਡੀ ਪਾਰਟੀ ਬਣ ਗਈ ਹੈ ਜੀ। ਇਹ ਕੋਈ ਇਹਨਾਂ ਦੀਆਂ ਪ੍ਰਾਪਤੀਆਂ ਦੀ ਵੋਟਾਂ ਨਹੀਂ ਆ, ਇਹ ਗੁੰਡਾਗਰਦੀ ਦੀ ਵੋਟ ਲਈ ਆ 30,000 ਇਹਨਾਂ ਨੇ ਜਿਹੜੀ ਲਈ ਆ। ਤੇ ਉਧਰ 42,000 ਵੋਟ ਪਈ, 12,000 ਸਮਥਿੰਗ ਵੱਧ ਵੋਟ ਪਈ ਆ ਸਰਦਾਰ ਹਰਮੀਤ ਸਿੰਘ ਸੰਧੂ ਨੇ। ਡਿਫਰੈਂਸ ਕਿੰਨਾ ਵਾ? ਇੱਕ ਬੰਦਾ 90 ਨੰਬਰ ਲੈ ਕੇ ਪਾਸ ਹੋ ਜਾਂਦਾ, ਇੱਕ 33 ਨਾਲ ਪਾਸ ਹੋ ਜਾਂਦਾ, ਤਾਂ ਸੈਕਿੰਡ ਨੰਬਰ ਕਿੱਥੋਂ ਆ ਗਿਆ ਜੀ? ਸੈਕਿੰਡ ਤੇ ਆਪਣੀ ਪੋਜੀਸ਼ਨ ਕੱਢ ਲਈ ਨਾ। ਬਾਕੀ ਵੇਖੋ, ਜਿੱਤ ਹਾਰ ਜਿਹੜੀ ਇੱਕ ਵੋਟ ਤੇ ਵੀ ਹੁੰਦੀ ਆ। ਤੇ ਮੈਂ ਇਹਨਾਂ ਤਰਨਤਾਰਨ ਹਲਕਾ ਨਿਵਾਸੀਆਂ ਨੂੰ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕੋਟੀ ਕੋਟਨ ਕਿ ਜਿਨ੍ਹਾਂ ਨੇ ਐਡੀ ਵੱਡੀ ਮਾਰਜਨ ਨਾਲ, ਵੇਖੋ, ਡੇ ਟੂ ਡੇ ਸਾਡੀ ਰੋਜ਼ ਦੀ ਰੋਜ਼ ਲੀਡ ਵੱਧਦੀ ਜਾਂਦੀ ਸੀ। ਤੇ ਚਲੋ, ਮਤਲਬ 12,000 ਵੋਟ ਕਹਿਣਾ ਸੌਖਾ, 12 ਬੰਦੇ ਨਹੀਂ ਇਕੱਠੇ ਹੁੰਦੇ। ਤੇ ਕੋਈ ਸੈਕਿੰਡ ਪੋਜੀਸ਼ਨ ਨਹੀਂ ਅਕਾਲੀ ਦਲ ਦੀ, ਇਹ ਤੇ ਆਪ ਉਹ ਕਹਿੰਦੇ ਰਹੇ ਆ ਸੈਮੀ ਫਾਈਨਲ, ਸੈਮੀ ਫਾਈਨਲ ਆ। ਤੇ ਸੈਮੀ ਫਾਈਨਲ ਫਿਰ ਲੋਕਾਂ ਨੇ ਦਿਖਾਤਾ ਸੈਮੀ ਫਾਈਨਲ।
ਚੋਣ ਕੈਂਪੇਨ ਦੌਰਾਨ ਅਰਵਿੰਦ ਕੇਜਰੀਵਾਲ ਕੀ ਉਹ
ਬਿਲਕੁਲ ਜੀ, ਪਹਿਨਾਇਆ ਜਾਊਗਾ। ਜਿਸ ਤਰ੍ਹਾਂ ਵੇਖੋ, ਸਾਡੇ ਕੇਜਰੀਵਾਲ ਸੁਪਰੀਮੋ, ਉਹਨਾਂ ਨੇ ਜੋ ਵਾਅਦਾ ਕੀਤਾ ਹਮੇਸ਼ਾ ਹੀ ਪੂਰਾ ਕਰਦੇ ਨੇ। ਤੇ ਦੇਖੋ, ਜਿੱਦਣ ਸਾਡੇ ਵਿਧਾਨ ਸਭਾ ਸਹੁੰ ਚੁੱਕਦੇ ਸਰਦਾਰ ਹਰਮੀਤ ਸਿੰਘ ਜੀ, ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਗੈਂਗਸਟਰਵਾਦ ਦਾ ਨਾਂ ਖਤਮ ਹੋ ਜਾਊਗਾ ਬਿਲਕੁਲ। ਔਰ ਚੰਗੇ, ਮਤਲਬ ਜਿਹੜੇ ਲੋਕ ਵਿਚਾਰੇ ਡਰਦੇ ਸੀ, ਲੋਕ ਫੋਨ ਵੀ ਕਿਸੇ ਭੈਣ ਭਰਾ ਦਾ ਸੁਣਨ ਤੋਂ ਡਰਦੇ ਸੀ, ਇਹ ਬਿਲਕੁਲ ਗੱਲਾਂ ਬੰਦ ਹੋ ਜਾਣਗੀਆਂ। ਵੇਖੋ, ਸਾਡੇ ਝਬਾਲ 'ਚ ਬਹੁਤ ਧਮਕੀਆਂ ਸੀ, ਤਰਨਤਾਰਨ ਸਾਰੇ ਸ਼ਹਿਰ 'ਚ ਧਮਕੀਆਂ ਸੀ, ਹਰ ਸਰਪੰਚ ਨੂੰ ਧਮਕੀ ਸੀ, ਸਾਬਕਾ, ਮੌਜੂਦਾ, ਜਿਸ ਤਰ੍ਹਾਂ ਵੀ ਬੜੇ ਲੋਕ ਪਰੇਸ਼ਾਨ ਸੀ। ਲੋਕ ਮੇਰੇ ਨਾਲ ਗੱਲਾਂ ਕਰਦੇ ਸੀ, ਪਰ ਫੋਨ ਤੇ ਨਹੀਂ ਗੱਲ ਕਰਦੇ, ਮਿਲ ਕੇ ਗੱਲ ਕਰਦੇ ਸੀ।
ਮੋਨੂ ਜੀ, ਆਖਿਰ ਕੀ ਕਾਰਨ?
ਜਿਹੜਾ ਇਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਕੁਝ ਕੀਤਾ ਭਾਜਪਾ ਨੇ, ਤੇ ਉਹਨਾਂ ਨੂੰ ਮੂੰਹ ਕਿੱਦਾਂ ਲਾਏ ਲੋਕ ਲਾ ਲੈਂਦੇ ਆਪਾਂ, ਕਿਉਂਕਿ ਸਾਡੇ ਨਾਲ ਤੇ ਧੱਕਾ ਹੀ ਕਰਦੇ ਰਹੇ ਹਮੇਸ਼ਾ ਹੀ ਇਹ ਭਾਜਪਾ ਵਾਲੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਨਤੀਜਾ ਵਾ, ਤੁਹਾਨੂੰ ਪਤਾ ਲੱਗ ਹੀ ਗਿਆ ਵਾ ਵੀ ਇਹ
ਉਹ ਕਹਿੰਦੇ ਕਿ ਡਬਲ
ਜੀ, ਇੱਕ ਪਿੰਡ ਆ ਜਿਹੜਾ
ਭਾਜੀ, ਇੱਕ ਬੂਥ ਲਾਉਣਾ ਕੋਈ ਜ਼ਿਆਦਾ ਗੱਲ ਨਹੀਂ ਹੈਗੀ ਕੋਈ, ਇਹ ਤੇ ਇੱਕ ਗਲਤ ਗੱਲ ਆ। ਵੇਖੋ, BLO ਘਰ ਘਰ ਤੇ ਵੋਟਾਂ ਪਹੁੰਚਾ ਰਿਹਾ ਸੀ ਨਾ, ਸਰਕਾਰ ਨੇ ਆਪਣੀ ਡਿਊਟੀ ਦਿੱਤੀ ਵੀ ਘਰ ਘਰ ਵੋਟਾਂ। ਹੁਣ ਇਹ ਵੇਖਣਾ ਜ਼ਿਆਦਾ ਜ਼ਰੂਰੀ ਹੈ ਵੀ ਉਹ ਬੂਥ ਚੋਂ ਪਈਆਂ ਵੋਟਾਂ ਕਿੰਨੀਆਂ। ਧੱਕੇ ਨਾਲ ਡਰਾ ਕੇ, ਧਮਕਾ ਕੇ ਕਿਸੇ ਨੂੰ ਕਹੋ ਬੂਥ ਨਾ ਲਾਓ। ਹੁਣ ਵੇਖੋ, ਮੈਂ ਤੇ ਕਿਸੇ ਨੂੰ ਨਹੀਂ ਕਿਹਾ ਬੂਥ ਨਾ ਲਾਓ, ਸਾਰੇ ਪਿੰਡਾਂ 'ਚ ਬੂਥ ਲੱਗੇ ਆ, ਹਰ ਇੱਕ ਪਾਰਟੀ ਦੇ ਲੱਗੇ ਆ। ਇਹ ਜੇ ਚਾਰ ਪਾਰਟੀਆਂ, ਚਾਰੇ ਲੱਗੇ ਆ।
ਪਰ ਮੀਆਂਪੁਰ ਦੇ ਪਿੰਡ
ਵੇਖੋ ਜੀ, ਇਹ ਹਮੇਸ਼ਾ ਹੀ ਆਪੋਜੀਸ਼ਨ ਪਾਰਟੀ ਦੋਸ਼ ਲਾਉਂਦੀ ਹੁੰਦੀ ਹੈ ਸਰਕਾਰਾਂ ਤੇ। ਕਿਹੜਾ ਸੰਤਾਰੀ, ਸਾਡੇ ਕੋਲ ਕੋਈ ਸਰਕਾਰੀ ਗੱਡੀਆਂ ਸੀ? ਦੱਸੋ ਭਾਜੀ, ਸਾਡੇ ਕੋਲ ਕੋਈ ਸਰਕਾਰੀ ਗੱਡੀ ਨਹੀਂ ਸੀ। ਸਗੋਂ ਜਿਹੜੀ ਆਪੋਜੀਸ਼ਨ ਪਾਰਟੀ ਵਾਲੇ ਸੀ, ਉਹਨਾਂ ਕੋਲ ਸਾਰਿਆਂ ਕੋਲ ਸਰਕਾਰੀ ਗੱਡੀਆਂ ਲਾਲ ਬੱਤੀਆਂ ਲਾ ਕੇ ਆਉਂਦੀਆਂ ਨੇ। ਇਹ ਭਾਜਪਾ ਦੀ ਕਿੰਨੀਆਂ ਗੱਡੀਆਂ ਆਉਂਦੀਆਂ ਰਹੀਆਂ, ਤੁਸੀਂ ਆਪ ਵੇਖਿਆ ਸਾਰਿਆਂ ਨੇ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਨਾ ਜਿੱਦਣ ਕੇਜਰੀਵਾਲ ਜੀ ਲਾਸਟ ਤੇ ਆਏ ਸੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਸਾਡੇ ਹਲਕੇ ਲਈ ਵੀ ਇੱਕ ਕਾਲਜ ਲੜਕੀਆਂ ਨੂੰ ਦੇਣਾ ਨਾ। ਸਾਡੀ ਪ੍ਰਾਇਓਰਟੀ ਇਹ ਹੋਊਗੀ ਵੀ ਅਸੀਂ ਪਹਿਲਾਂ ਸਾਡਾ ਲੜਕੀਆਂ ਦਾ ਕਾਲਜ ਜਿਹੜਾ ਜ਼ਰੂਰ ਬਣੇ, ਜਿਹੜਾ ਸਾਡੀਆਂ ਬੱਚੀਆਂ ਭੈਣਾਂ ਸਾਡੀਆਂ ਬਾਹਰ ਨਾ ਜਾਣ। ਦੂਜਾ ਸਾਡਾ ਡਿਵੈਲਪਮੈਂਟ ਦਾ ਜੀ, ਤੇ ਇੱਕ ਬਾਰਡਰ ਬੈਲਟ ਦੀਆਂ ਕੁਝ ਮੁਸ਼ਕਲਾਂ ਤਾਰੋਂ ਪਾਰ ਦੀਆਂ, ਉਹ ਵੀ ਅਸੀਂ ਹੱਲ ਕਰਾਉਣੀਆਂ ਵਾ। ਤੁਸੀਂ ਵੇਖੋਗੇ ਸਵਾ ਸਾਲ, 1.5 ਸਾਲ ਦੇ ਵਿੱਚ ਅਸੀਂ ਤੇ 6 ਕੁ ਮਹੀਨਿਆਂ ਦਾ ਟੀਚਾ ਬਣਾਇਆ ਵਾ, ਮਾਸਟਰ ਪਲਾਨ ਬਣਾਇਆ ਵਾ। 6 ਕੁ ਮਹੀਨਿਆਂ ਦੇ ਵਿੱਚ ਆਪਾਂ ਇਨ ਬਿਨ ਉਹ ਲਾਗੂ ਕਰਕੇ ਲੋਕਾਂ ਨੂੰ ਡਿਵੈਲਪਮੈਂਟ ਵਧੀਆ ਕਰਾ ਕੇ ਦੇਵਾਂਗੇ। ਸਭ ਤੋਂ ਪਹਿਲਾਂ ਤੇ ਆਪਾਂ ਪ੍ਰਾਇਓਰਟੀ ਜਿਹੜਾ ਇੱਕ ਨਸ਼ਾ ਖਤਮ ਕਰਨਾ, ਦੂਸਰਾ ਅਸੀਂ ਵੇਖੋ ਜੀ ਆਹ ਗੈਂਗਸਟਰਵਾਦ ਖਤਮ ਕਰਨਾ, ਜਿਹੜੇ ਲੋਕ ਚੈਨ ਨਾਲ ਸੌਂ ਸਕਣ। ਹਰ ਇੱਕ ਨੂੰ ਫਿਰੌਤੀਆਂ ਆਉਂਦੀਆਂ ਸੀ, ਮੈਂ ਤੁਹਾਨੂੰ ਤਾਂ ਹੀ ਬਾਰ-ਬਾਰ ਉੱਥੇ ਲਿਆਉਣਾ। ਫਿਰੌਤੀਆਂ ਦੀਆਂ ਕਾਲਾਂ ਭਾਜੀ ਇੰਨੀਆਂ ਕੁ ਆਉਂਦੀਆਂ ਸੀ। ਵੇਖੋ, ਕਿਸੇ ਨੂੰ ਬਿੱਲ ਦਾ ਆ ਜਾਂਦਾ ਵੀ ਤੂੰ ਬਿੱਲ ਦੇ ਆ, ਮੇਰੇ ਬੋਰਡਾਂ ਦਾ ਬਿੱਲ ਦੇ ਆ। ਕੁਛ ਗੁਰਦੁਆਰਿਆਂ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਨੇ ਜਿੰਨਾ ਗੁਰਦੁਆਰਿਆਂ ਨੂੰ ਭਾਜੀ ਲੁੱਟਿਆ ਨਾ ਇਹਨਾਂ ਨੇ, ਗੋਲਕਾਂ ਨੂੰ, ਗੋਲਕਾਂ ਚੋਂ ਪੈਸੇ ਆ ਕੇ ਲੋਕਾਂ ਨੂੰ ਵੰਡਦੇ ਰਹੇ।
ਕੀ
ਆਟਾ, ਹੁਣ ਤੁਹਾਨੂੰ ਪ੍ਰੂਫ ਚਾਹੀਦੇ ਹੋਣਗੇ ਤੇ MLA ਸਾਹਿਬ ਨੇ ਕੱਲ੍ਹ ਵੀ ਦੱਸਿਆ ਸੀ, ਮੈਂ ਫੋਟੋਆਂ ਦੇ ਦਾਂਗਾ ਤੁਹਾਨੂੰ।
ਮੋਨੂ ਜੀ, ਤੁਸੀਂ
ਮੇਰੇ ਖਿਆਲ ਨਾਲ ਮੰਨਣ ਦੀ ਗੱਲ ਕਰਦੇ, ਮੰਨਣ ਪਿੰਡ ITI ਖੁੱਲ੍ਹੀ ਸੀ, ਕਾਂਗਰਸ ਟਾਈਮ ਤੇ ਖੁੱਲ੍ਹੀ ਸੀ। ITI ਤੇ ਖੋਲ੍ਹ ਲਈ, ਪਰ ਉਹਨਾਂ ਨੇ ਉਸ ਟਾਈਮ ਕਾਂਗਰਸ ਨੇ ਉਹਦੇ ਨਾਲ ਨਾਲ ਉਹ ਫੈਸਿਲਿਟੀਆਂ ਨਹੀਂ ਦਿੱਤੀਆਂ ਉਹਨਾਂ ਨੂੰ, ਫੈਸਿਲਿਟੀਆਂ ਨਹੀਂ ਦਿੱਤੀਆਂ। ਜੇ ਅਸੀਂ ਕਾਲਜ ਲਈ ਅਸੀਂ ਜ਼ਮੀਨ ਲੱਭ ਰਹੇ ਹਾਂ, ਕੱਲ੍ਹ ਵੀ ਸਾਡੇ ਪਰਸੋਂ ਮੀਟਿੰਗ ਹੋਣੀ ਆ ਹੁਣ, ਉਹਦੇ ਵਿੱਚ DDP ਸਾਹਿਬ ਨੂੰ, ADC ਸਾਹਿਬ ਨੂੰ ਹਦਾਇਤ ਕੀਤੀ ਗਈ ਆ ਸਾਡੀ ਸਰਕਾਰ ਵੱਲੋਂ ਵੀ ਜਗ੍ਹਾ ਵਧੀਆ ਸਾਨੂੰ ਲੱਭ ਕੇ ਦਿਓ, ਜਿਹਦੇ ਵਿੱਚ ਸਾਡੀਆਂ ਲੜਕੀਆਂ ਕਾਲਜ ਦੀਆਂ, ਉਹਨਾਂ ਤੇ ਵਧੀਆ ਐਜੂਕੇਸ਼ਨ, ਸਾਰਾ ਕੁਝ ਵਧੀਆ ਹੀ ਹੋਊਗਾ ਜੀ। ਹੁਣ ਬਾਬਾ ਬੁੱਢੇ ਨੇ ਬਹੁਤ ਕਿਰਪਾ ਕੀਤੀ ਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਤਰਨਤਾਰਨ 'ਚ ਵੀ ਬਹੁਤ ਜ਼ਿਆਦਾ ਵਿਕਾਸ ਦੀ ਹਨੇਰੀ ਆਊਗੀ ਹੁਣ।
ਉਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ
ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਨਹੀਂ ਵੋਟਾਂ ਪਾਈਆਂ। ਵੇਖੋ, ਵੋਟਾਂ 5 ਸਾਲ 'ਚ ਪੰਜ ਵਾਰੀ ਆਉਣੀਆਂ ਵਾ, ਹੋ ਸਕਦਾ ਐਤਕੀ ਨਹੀਂ ਪਈ, ਅਗਲੀ ਵਾਰੀ ਪਾ ਦੇਣ। ਜਿਨ੍ਹਾਂ ਨੇ ਪਾਈਆਂ ਵਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਆਪਣੇ ਅੱਡਾ ਨਿਵਾਸੀ ਨੂੰ, ਤਰਨਤਾਰਨ ਹਲਕਾ ਨਿਵਾਸੀਆਂ ਨੂੰ, ਚੀਮਾ ਕਲਾਂ ਨੂੰ, ਜਿਨ੍ਹਾਂ ਨੇ ਇਹ ਬੈਲਟ ਸਾਰੀ ਜਿਤਾ ਕੇ ਸਾਨੂੰ ਅੱਜ ਇੱਥੋਂ ਬਿਠਾਇਆ ਤੁਹਾਡੇ ਸਾਹਮਣੇ।